ਅਸੀਂ ਖੜ੍ਹੇ ਹਾਂ ਹਲਕਾ ਘਨੌਰ ਘੱਗਰ ਦੇ ਉੱਤੇ। ਇਸ ਘੱਗਰ ਨੇ ਪਿਛਲੇ 4-5 ਦਿਨ ਦੇ ਵਿੱਚ ਪਿੰਡਾਂ ਦੇ ਪਿੰਡਾਂ ਦੇ ਵਿੱਚ ਜਿਹੜੀ ਤਬਾਹੀ ਮਚਾਈ ਆ। 2 ਤੋਂ ਦਰਜਨ ਤੋਂ ਵੱਧ ਪਿੰਡ ਇਕੱਲੇ ਘਨੌਰ ਦੇ ਫਸਲ ਤਬਾਹ ਹੋ ਗਈ, ਦਰਜਨ ਦੇ ਕਰੀਬ ਪਿੰਡਾਂ ਦੇ ਵਿੱਚ ਨੁਕਸਾਨ ਹੋ ਗਿਆ, ਪਰਿਵਾਰਾਂ ਦੇ ਘਰਾਂ ਦੇ ਵਿੱਚ 5-5 ਫੁੱਟ ਪਾਣੀ ਚਲਿਆ ਗਿਆ। ਇੱਕ ਦੀਵਾਰ ਬਣੀ ਹੋਈ ਹੈ, ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ। ਇਹ ਦੀਵਾਰ ਹਲਕਾ ਘਨੌਰ ਤੋਂ MLA Gurlal Ghanaur ਦੇ ਆਹ ਸਾਹਮਣੇ ਖੇਤ ਨੇ, ਖੇਤਾਂ ਦੇ ਸਾਹਮਣੇ ਬਣੀ ਹੋਈ ਆ। ਮੈਂ ਸਵਾਲ ਆ ਗੁਰਲਾਲ ਘਨੌਰ ਨੂੰ, MLA ਨੂੰ, ਕਿ ਇਹ ਘੱਗਰ ਦੇ ਅੱਧ ਤੱਕ ਪੱਥਰਾਂ ਦੀ ਦੀਵਾਰ ਬਣ ਕਿਵੇਂ ਗਈ, ਇਹਦੀ ਪਰਮਿਸ਼ਨ ਕਿਹਨੇ ਦਿੱਤੀ? ਕਿਉਂਕਿ ਕਦੇ ਵੀ ਘੱਗਰਾਂ ਦੇ ਵਿੱਚ, ਨਦੀਆਂ ਦੇ ਵਿੱਚ ਦੀਵਾਰਾਂ ਨਹੀਂ ਹੁੰਦੀਆਂ। ਕਾਰਨ ਕੀ ਆ? ਗੁਰਲਾਲ ਘਨੌਰ ਦੇ ਅੱਗੇ ਜ਼ਮੀਨ ਪੈਂਦੀ ਆ, 2 ਕਿੱਲੇ ਅੱਗੇ ਪਰਿਵਾਰ ਦੀ ਜ਼ਮੀਨ ਪੈਂਦੀ ਆ। ਆਪਣੀ ਜ਼ਮੀਨ ਬਚਾਉਣ ਲਈ ਗੁਰਲਾਲ ਘਨੌਰ ਨੇ ਆਹ ਕੰਧ ਕਰਵਾਈ। ਹਲੇ ਉਹ 10 ਫੁੱਟ ਗਿਰ ਗਈ, ਹੋਰ ਵੀ ਦੂਰ ਤੱਕ ਦੀ ਉੱਚੀ ਕਰਾਈ। ਇਹ ਰੋਕ ਪਹਿਲਾਂ ਸੀ ਪਰ ਨੀਵੀਂ ਸੀ, ਬਹੁਤ ਛੋਟੀ ਸੀ, ਪਰ ਇਹ ਕਿੱਡੀ ਦੀਵਾਰ ਬਣਾਤੀ ਤੇ ਘੱਗਰ ਦੇ ਅੱਧ ਅੱਧ ਤੱਕ ਦੀਵਾਰ ਬਣਾਤੀ। ਹੁਣ ਇਹ ਜਿਹੜੀ ਘੱਗਰ ਦੇ ਅੱਧ ਤੱਕ ਦੀਵਾਰ ਬਣਾਈ ਆ, ਇਹਦੇ ਰਾਹੀਂ ਸਰਾਲਾ ਕਲਾਂ, ਸਰਾਲਾ ਖੁਰਦ, ਹੋਰ ਪਿੱਛੇ ਕਿੰਨੇ ਪਿੰਡਾਂ ਦੀ ਫਸਲ ਦਾ ਹੋਰ ਜਿੰਨਾ ਵੀ ਨੁਕਸਾਨ ਹੋਇਆ, ਉਹ ਸਾਰਾ ਇਲਾਕਾ ਰੋ ਰੋ ਪਿੱਟ ਪਿੱਟ ਕਹਿ ਰਿਹਾ ਕਿ ਇਹ ਦੀਵਾਰ ਕਰਕੇ ਸਾਡਾ ਨੁਕਸਾਨ ਹੋਇਆ, ਇੰਨਾ ਪਾਣੀ ਕਦੇ ਪਿੱਛੇ ਨਹੀਂ ਚੜ੍ਹਿਆ। ਸਵਾਲ ਇਹ ਹੈ ਪ੍ਰਸ਼ਾਸਨ ਤੋਂ ਕਿ ਇਹਦੀ ਦੀਵਾਰ ਦੀ ਪਰਮਿਸ਼ਨ ਕਿਹਨੇ ਦਿੱਤੀ ਬਣਾਉਣ ਦੀ? ਗੁਰਲਾਲ ਘਨੌਰ ਤੋਂ ਸਵਾਲ ਆ ਕਿ ਇਹਦੀ ਦੀਵਾਰ ਬਣਾਉਣ ਦੀ ਪਰਮਿਸ਼ਨ ਕਿਹਨੇ ਦਿੱਤੀ? ਜੇ ਪਰਮਿਸ਼ਨ ਦਿੱਤੀ ਆ ਤਾਂ ਪਰਮਿਸ਼ਨ ਦੀ ਕਾਪੀ ਦਿਓ, ਫਿਰ ਅਸੀਂ ਸਾਰੇ ਇਲਾਕੇ 'ਚ ਵੰਡਾਂਗੇ ਕਿ ਜਿਹਦੀ ਜਿੱਥੇ ਜ਼ਮੀਨ ਪੈਂਦੀ ਆ, ਜਿੱਥੇ ਜਿਹਨੂੰ ਲੋਟ ਲੱਗਦਾ, ਆਪਣੀਆਂ ਦੀਵਾਰਾਂ ਬਣਾਓ, ਇੱਦਾਂ ਦੀਆਂ ਕੰਧਾਂ ਬਣਾਓ, ਆਪਣੀ ਜ਼ਮੀਨ ਬਚਾਓ। ਪ੍ਰਸ਼ਾਸਨ ਦਾ ਕਿਸੇ ਨੂੰ ਇੱਕ ਨੱਕਾ ਨਹੀਂ ਲਾਉਣ ਦਿੰਦਾ, ਇੱਕ ਪੁਲੀ ਨਹੀਂ ਕਿਸੇ ਨੂੰ ਲਾਉਣ ਦਿੰਦਾ ਕਿ ਘੱਗਰ ਦੇ ਵਿੱਚ ਕੋਈ ਵੀ ਰੋਕ ਨਹੀਂ ਲਾਉਣੀ, ਤੇ ਐਡੀ ਰੋਕ ਲੱਗ ਕਿਵੇਂ ਗਈ? ਇਹਦੀ 100% ਪਰਮਿਸ਼ਨ ਨਹੀਂ ਹੋਏਗੀ। ਜੇ ਪਰਮਿਸ਼ਨ ਹੋਊਗੀ ਸਾਨੂੰ ਕਾਪੀ ਦਿਓ, ਫਿਰ ਅਸੀਂ ਇਲਾਕੇ 'ਚ ਵੰਡਾਂਗੇ, ਸਾਰੇ ਬੰਦੇ ਆਪਣੀਆਂ ਆਪਣੀਆਂ ਜ਼ਮੀਨਾਂ ਦੇ ਆਲੇ ਦੁਆਲੇ ਇੱਦਾਂ ਦੀਆਂ ਕੰਧਾਂ ਬਣਾਉਣ। ਇਸ ਗੁਰਲਾਲ ਘਨੌਰ ਨੇ, MLA ਨੇ, ਮੈਂ ਕੋਈ ਰਾਜਨੀਤੀ ਨਹੀਂ ਕਰ ਰਿਹਾ, ਜੇ ਤੁਸੀਂ ਆਪਣੀ ਜ਼ਮੀਨ ਬਚਾਉਣ ਲਈ ਪਿੰਡਾਂ ਦੇ ਪਿੰਡ ਡੋਬ ਦਿੱਤੇ ਗਏ ਘਨੌਰ ਹਲਕੇ ਦੇ, ਇਹ ਬਹੁਤੀ ਕੋਈ ਸਿਆਣਪ ਦਾ ਕੰਮ ਨਹੀਂ ਕੀਤਾ। ਇਹਦਾ ਜਵਾਬ ਤੁਹਾਨੂੰ ਹਰ ਪਿੰਡ ਤੋਂ, ਹਰ ਪਿੰਡ ਦੇ ਵਾਸੀ ਤੁਹਾਡਾ ਇਸ ਗੱਲ ਦਾ ਜਵਾਬ ਲੈਣਗੇ। ਤੇ ਜਿਹੜੀਆਂ ਟਰਾਲੀਆਂ ਤੇ ਤੁਸੀਂ ਚੜ੍ਹ ਕੇ ਅੱਜ ਹਲਕੇ ਦੇ ਵਿੱਚ ਤੁਸੀਂ ਲੋਕਾਂ ਦੇ ਰਾਸ਼ਨ ਵੰਡਦੇ ਫਿਰਦੇ ਹੋ, ਇਹ ਟਰਾਲੀਆਂ ਬਾਰੇ ਵੀ ਗੌਰ ਕਰੋ ਕਿ ਉਹੀ ਟਰਾਲੀਆਂ ਨੇ ਜਿਹੜੀਆਂ ਘਨੌਰ ਜਦੋਂ ਸ਼ੰਭੂ ਮੋਰਚਾ ਲੱਗਿਆ ਹੋਇਆ ਸੀ, ਸ਼ੰਭੂ ਉੱਥੇ ਕਿਸਾਨ ਮੋਰਚਾ ਲੱਗਿਆ ਹੋਇਆ ਸੀ, ਜਿਹੜੀਆਂ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ ਉੱਥੋਂ, ਕਿਸਾਨ ਹੁਣ ਤੱਕ ਰੋਂਦੇ ਫਿਰਦੇ ਨੇ। ਆਮ ਆਦਮੀ ਪਾਰਟੀ ਦੇ ਵਰਕਰਾਂ ਤੋਂ, ਅਹੁਦੇਦਾਰਾਂ ਦੇ ਘਰਾਂ ਤੋਂ ਇਹ ਟਰਾਲੀਆਂ ਜਿਹੜੀਆਂ ਚੋਰੀ ਦੀਆਂ ਮਿਲ ਰਹੀਆਂ ਨੇ। ਟਰਾਲੀ ਚੋਰ, ਟਰਾਲੀ ਚੋਰ ਕਹਿ ਕੇ ਲੋਕ ਅੱਜ ਤਾਅਨੇ ਮਾਰਦੇ ਨੇ। ਆ ਹੁਣੀ ਨਾਭੇ ਤੋਂ ਇੱਕ ਟਰਾਲੀ ਬਰਾਮਦ ਹੋਈ ਆ, ਉੱਥੇ ਨਗਰ ਕੌਂਸਲ ਦੀ ਪ੍ਰਧਾਨ ਆ, ਉਹਦੇ ਘਰ ਵਾਲੇ ਦੇ ਫਾਰਮ ਤੋਂ। ਸੋ ਇਹ ਹਾਲਾਤ ਨੇ। ਸੋ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਇਹ ਕੰਧ ਨੂੰ ਹਟਾਓ ਜਾਂ ਪਰਮਿਸ਼ਨ ਦਿਖਾਓ, ਨਹੀਂ ਇਹਦੇ ਤੇ ਅਕਾਲੀ ਦਲ ਵੱਡਾ ਜਿਹੜਾ ਉਹ ਸੰਘਰਸ਼ ਕਰੇਗਾ ਕਿ ਇਹ ਦੀਵਾਰ ਇੱਥੇ ਕਿਉਂ ਬਣੀ ਹੈ। ਅਸੀਂ ਖੜ੍ਹੇ ਹਾਂ ਹਲਕਾ ਘਨੌਰ ਘੱਗਰ ਦੇ ਉੱਤੇ। ਇਸ ਘੱਗਰ ਨੇ ਪਿਛਲੇ 4-5 ਦਿਨ ਦੇ ਵਿੱਚ ਪਿੰਡਾਂ ਦੇ ਪਿੰਡਾਂ ਦੇ ਵਿੱਚ ਜਿਹੜੀ ਤਬਾਹੀ ਮਚਾਈ ਆ।
2 ਤੋਂ ਦਰਜਨ ਤੋਂ ਵੱਧ ਪਿੰਡ ਇਕੱਲੇ ਘਨੌਰ ਦੇ ਫਸਲ ਤਬਾਹ ਹੋ ਗਈ, ਦਰਜਨ ਦੇ ਕਰੀਬ ਪਿੰਡਾਂ ਦੇ ਵਿੱਚ ਨੁਕਸਾਨ ਹੋ ਗਿਆ, ਪਰਿਵਾਰਾਂ ਦੇ ਘਰਾਂ ਦੇ ਵਿੱਚ 5-5 ਫੁੱਟ ਪਾਣੀ ਚਲਿਆ ਗਿਆ। ਇੱਕ ਦੀਵਾਰ ਬਣੀ ਹੋਈ ਹੈ, ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ। ਇਹ ਦੀਵਾਰ ਹਲਕਾ ਘਨੌਰ ਤੋਂ MLA Gurlal Ghanaur ਦੇ ਆਹ ਸਾਹਮਣੇ ਖੇਤ ਨੇ, ਖੇਤਾਂ ਦੇ ਸਾਹਮਣੇ ਬਣੀ ਹੋਈ ਆ। ਮੈਂ ਸਵਾਲ ਆ ਗੁਰਲਾਲ ਘਨੌਰ ਨੂੰ, MLA ਨੂੰ, ਕਿ ਇਹ ਘੱਗਰ ਦੇ ਅੱਧ ਤੱਕ ਪੱਥਰਾਂ ਦੀ ਦੀਵਾਰ ਬਣ ਕਿਵੇਂ ਗਈ, ਇਹਦੀ ਪਰਮਿਸ਼ਨ ਕਿਹਨੇ ਦਿੱਤੀ? ਕਿਉਂਕਿ ਕਦੇ ਵੀ ਘੱਗਰਾਂ ਦੇ ਵਿੱਚ, ਨਦੀਆਂ ਦੇ ਵਿੱਚ ਦੀਵਾਰਾਂ ਨਹੀਂ ਹੁੰਦੀਆਂ। ਕਾਰਨ ਕੀ ਆ? ਗੁਰਲਾਲ ਘਨੌਰ ਦੇ ਅੱਗੇ ਜ਼ਮੀਨ ਪੈਂਦੀ ਆ, 2 ਕਿੱਲੇ ਅੱਗੇ ਪਰਿਵਾਰ ਦੀ ਜ਼ਮੀਨ ਪੈਂਦੀ ਆ। ਆਪਣੀ ਜ਼ਮੀਨ ਬਚਾਉਣ ਲਈ ਗੁਰਲਾਲ ਘਨੌਰ ਨੇ ਆਹ ਕੰਧ ਕਰਵਾਈ, ਹਲੇ ਉਹ 10 ਫੁੱਟ ਗਿਰ ਗਈ, ਹੋਰ ਵੀ ਦੂਰ ਤੱਕ ਦੀ ਉੱਚੀ ਕਰਾਈ। ਇਹ ਰੋਕ ਪਹਿਲਾਂ ਸੀ ਪਰ ਨੀਵੀਂ ਸੀ, ਬਹੁਤ ਛੋਟੀ ਸੀ, ਪਰ ਇਹ ਕਿੱਡੀ ਦੀਵਾਰ ਬਣਾਤੀ ਤੇ ਘੱਗਰ ਦੇ ਅੱਧ ਅੱਧ ਤੱਕ ਦੀਵਾਰ ਬਣਾਤੀ। ਹੁਣ ਇਹ ਜਿਹੜੀ ਘੱਗਰ ਦੇ ਅੱਧ ਤੱਕ ਦੀਵਾਰ ਬਣਾਈ ਆ, ਇਹਦੇ ਰਾਹੀਂ ਸਰਾਲਾ ਕਲਾਂ, ਸਰਾਲਾ ਖੁਰਦ, ਹੋਰ ਪਿੱਛੇ ਕਿੰਨੇ ਪਿੰਡਾਂ ਦੀ ਫਸਲ ਦਾ ਹੋਰ ਜਿੰਨਾ ਵੀ ਨੁਕਸਾਨ ਹੋਇਆ, ਉਹ ਸਾਰਾ ਇਲਾਕਾ ਰੋ ਰੋ ਪਿੱਟ ਪਿੱਟ ਕਹਿ ਰਿਹਾ ਕਿ ਇਹ ਦੀਵਾਰ ਕਰਕੇ ਸਾਡਾ ਨੁਕਸਾਨ ਹੋਇਆ, ਇੰਨਾ ਪਾਣੀ ਕਦੇ ਪਿੱਛੇ ਨਹੀਂ ਚੜ੍ਹਿਆ। ਸਵਾਲ ਇਹ ਹੈ ਪ੍ਰਸ਼ਾਸਨ ਤੋਂ ਕਿ ਇਹਦੀ ਦੀਵਾਰ ਦੀ ਪਰਮਿਸ਼ਨ ਕਿਹਨੇ ਦਿੱਤੀ ਬਣਾਉਣ ਦੀ? ਗੁਰਲਾਲ ਘਨੌਰ ਤੋਂ ਸਵਾਲ ਆ ਕਿ ਇਹਦੀ ਦੀਵਾਰ ਬਣਾਉਣ ਦੀ ਪਰਮਿਸ਼ਨ ਕਿਹਨੇ ਦਿੱਤੀ? ਜੇ ਪਰਮਿਸ਼ਨ ਦਿੱਤੀ ਆ ਤਾਂ ਪਰਮਿਸ਼ਨ ਦੀ ਕਾਪੀ ਦਿਓ, ਫਿਰ ਅਸੀਂ ਸਾਰੇ ਇਲਾਕੇ 'ਚ ਵੰਡਾਂਗੇ ਕਿ ਜਿਹਦੀ ਜਿੱਥੇ ਜ਼ਮੀਨ ਪੈਂਦੀ ਆ, ਜਿੱਥੇ ਜਿਹਨੂੰ ਲੋਟ ਲੱਗਦਾ, ਆਪਣੀਆਂ ਦੀਵਾਰਾਂ ਬਣਾਓ, ਇੱਦਾਂ ਦੀਆਂ ਕੰਧਾਂ ਬਣਾਓ, ਆਪਣੀ ਜ਼ਮੀਨ ਬਚਾਓ। ਪ੍ਰਸ਼ਾਸਨ ਤਾਂ ਕਿਸੇ ਨੂੰ ਇੱਕ ਨੱਕਾ ਨਹੀਂ ਲਾਉਣ ਦਿੰਦਾ, ਇੱਕ ਪੁਲੀ ਨਹੀਂ ਕਿਸੇ ਨੂੰ ਲਾਉਣ ਦਿੰਦਾ ਕਿ ਘੱਗਰ ਦੇ ਵਿੱਚ ਕੋਈ ਵੀ ਰੋਕ ਨਹੀਂ ਲਾਉਣੀ, ਤੇ ਐਡੀ ਰੋਕ ਲੱਗ ਕਿਵੇਂ ਗਈ? ਇਹਦੀ 100% ਪਰਮਿਸ਼ਨ ਨਹੀਂ ਹੋਏਗੀ। ਜੇ ਪਰਮਿਸ਼ਨ ਹੋਊਗੀ ਸਾਨੂੰ ਕਾਪੀ ਦਿਓ, ਫਿਰ ਅਸੀਂ ਇਲਾਕੇ 'ਚ ਵੰਡਾਂਗੇ, ਸਾਰੇ ਬੰਦੇ ਆਪਣੀਆਂ ਆਪਣੀਆਂ ਜ਼ਮੀਨਾਂ ਦੇ ਆਲੇ ਦੁਆਲੇ ਇੱਦਾਂ ਦੀਆਂ ਕੰਧਾਂ ਬਣਾਉਣ। ਇਸ ਗੁਰਲਾਲ ਘਨੌਰ ਨੇ, MLA ਨੇ, ਮੈਂ ਕੋਈ ਰਾਜਨੀਤੀ ਨਹੀਂ ਕਰ ਰਿਹਾ, ਜੇ ਤੁਸੀਂ ਆਪਣੀ ਜ਼ਮੀਨ ਬਚਾਉਣ ਲਈ ਪਿੰਡਾਂ ਦੇ ਪਿੰਡ ਡੋਬ ਦਿੱਤੇ ਅੱਗੇ ਘਨੌਰ ਹਲਕੇ ਦੇ, ਇਹ ਬਹੁਤੀ ਕੋਈ ਸਿਆਣਪ ਦਾ ਕੰਮ ਨਹੀਂ ਕੀਤਾ। ਇਹਦਾ ਜਵਾਬ ਤੁਹਾਨੂੰ ਹਰ ਪਿੰਡ ਤੋਂ, ਹਰ ਪਿੰਡ ਦੇ ਵਾਸੀ ਤੁਹਾਡਾ ਇਸ ਗੱਲ ਦਾ ਜਵਾਬ ਲੈਣਗੇ। ਤੇ ਜਿਹੜੀਆਂ ਟਰਾਲੀਆਂ ਤੇ ਤੁਸੀਂ ਚੜ੍ਹ ਕੇ ਅੱਜ ਹਲਕੇ ਦੇ ਵਿੱਚ ਤੁਸੀਂ ਲੋਕਾਂ ਦੇ ਰਾਸ਼ਨ ਵੰਡਦੇ ਫਿਰਦੇ ਹੋ, ਇਹ ਟਰਾਲੀਆਂ ਬਾਰੇ ਵੀ ਗੌਰ ਕਰੋ ਕਿ ਉਹੀ ਟਰਾਲੀਆਂ ਨੇ ਜਿਹੜੀਆਂ ਘਨੌਰ ਜਦੋਂ ਸ਼ੰਭੂ ਮੋਰਚਾ ਲੱਗਿਆ ਹੋਇਆ ਸੀ, ਸ਼ੰਭੂ ਉੱਥੇ ਕਿਸਾਨ ਮੋਰਚਾ ਲੱਗਿਆ ਹੋਇਆ ਸੀ, ਜਿਹੜੀਆਂ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ ਉੱਥੋਂ, ਕਿਸਾਨ ਹੁਣ ਤੱਕ ਰੋਂਦੇ ਫਿਰਦੇ ਨੇ। ਆਮ ਆਦਮੀ ਪਾਰਟੀ ਦੇ ਵਰਕਰਾਂ ਤੋਂ, ਅਹੁਦੇਦਾਰਾਂ ਦੇ ਘਰਾਂ ਤੋਂ ਇਹ ਟਰਾਲੀਆਂ ਜਿਹੜੀਆਂ ਚੋਰੀ ਦੀਆਂ ਮਿਲ ਰਹੀਆਂ ਨੇ। ਟਰਾਲੀ ਚੋਰ, ਟਰਾਲੀ ਚੋਰ ਕਹਿ ਕੇ ਲੋਕ ਅੱਜ ਤਾਅਨੇ ਮਾਰਦੇ ਨੇ। ਆ ਹੁਣੀ ਨਾਭੇ ਤੋਂ ਇੱਕ ਟਰਾਲੀ ਬਰਾਮਦ ਹੋਈ ਆ, ਉੱਥੇ ਨਗਰ ਕੌਂਸਲ ਦੀ ਪ੍ਰਧਾਨ ਆ, ਉਹਦੇ ਘਰ ਵਾਲੇ ਦੇ ਫਾਰਮ ਤੋਂ। ਸੋ ਇਹ ਹਾਲਾਤ ਨੇ। ਸੋ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਇਹ ਕੰਧ ਨੂੰ ਹਟਾਓ ਜਾਂ ਪਰਮਿਸ਼ਨ ਦਿਖਾਓ, ਨਹੀਂ ਇਹਦੇ ਤੇ ਅਕਾਲੀ ਦਲ ਵੱਡਾ ਜਿਹੜਾ ਉਹ ਸੰਘਰਸ਼ ਕਰੇਗਾ ਕਿ ਇਹ ਦੀਵਾਰ ਇੱਥੇ ਕਿਉਂ ਬਣੀ ਹੈ। ਅਸੀਂ ਖੜ੍ਹੇ ਹਾਂ ਹਲਕਾ ਘਨੌਰ ਘੱਗਰ ਦੇ ਉੱਤੇ। ਇਸ ਘੱਗਰ ਨੇ ਪਿਛਲੇ 4-5 ਦਿਨ ਦੇ ਵਿੱਚ ਪਿੰਡਾਂ ਦੇ ਪਿੰਡਾਂ ਦੇ ਵਿੱਚ ਜਿਹੜੀ ਤਬਾਹੀ ਮਚਾਈ ਆ, 2 ਤੋਂ ਦਰਜਨ ਤੋਂ ਵੱਧ ਪਿੰਡ ਇਕੱਲੇ ਘਨੌਰ ਦੇ ਫਸਲ ਤਬਾਹ ਹੋ ਗਈ, ਦਰਜਨ ਦੇ ਕਰੀਬ ਪਿੰਡਾਂ ਦੇ ਵਿੱਚ ਨੁਕਸਾਨ ਹੋ ਗਿਆ, ਪਰਿਵਾਰਾਂ ਦੇ ਘਰਾਂ ਦੇ ਵਿੱਚ 5-5 ਫੁੱਟ ਪਾਣੀ ਚਲਿਆ ਗਿਆ। ਇੱਕ ਦੀਵਾਰ ਬਣੀ ਹੋਈ ਹੈ, ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ। ਇਹ ਦੀਵਾਰ ਹਲਕਾ ਘਨੌਰ ਤੋਂ MLA Gurlal Ghanaur ਦੇ ਆਹ ਸਾਹਮਣੇ ਖੇਤ ਨੇ, ਖੇਤਾਂ ਦੇ ਸਾਹਮਣੇ ਬਣੀ ਹੋਈ ਆ। ਮੈਂ ਸਵਾਲ ਆ ਗੁਰਲਾਲ ਘਨੌਰ ਨੂੰ, MLA ਨੂੰ, ਕਿ ਇਹ ਘੱਗਰ ਦੇ ਅੱਧ ਤੱਕ ਪੱਥਰਾਂ ਦੀ ਦੀਵਾਰ ਬਣ ਕਿਵੇਂ ਗਈ? ਇਹਦੀ ਪਰਮਿਸ਼ਨ ਕਿਹਨੇ ਦਿੱਤੀ? ਕਿਉਂਕਿ ਕਦੇ ਵੀ ਘੱਗਰਾਂ ਦੇ ਵਿੱਚ, ਨਦੀਆਂ ਦੇ ਵਿੱਚ ਦੀਵਾਰਾਂ ਨਹੀਂ ਹੁੰਦੀਆਂ। ਕਾਰਨ ਕੀ ਆ? ਗੁਰਲਾਲ ਘਨੌਰ ਦੇ ਅੱਗੇ ਜ਼ਮੀਨ ਪੈਂਦੀ ਆ, 2 ਕਿੱਲੇ ਅੱਗੇ ਪਰਿਵਾਰ ਦੀ ਜ਼ਮੀਨ ਪੈਂਦੀ ਆ। ਆਪਣੀ ਜ਼ਮੀਨ ਬਚਾਉਣ ਲਈ ਗੁਰਲਾਲ ਘਨੌਰ ਨੇ ਆਹ ਕੰਧ ਕਰਵਾਈ। ਹਲੇ ਉਹ 10 ਫੁੱਟ ਗਿਰ ਗਈ, ਹੋਰ ਵੀ ਦੂਰ ਤੱਕ ਦੀ ਉੱਚੀ ਕਰਾਈ। ਇਹ ਰੋਕ ਪਹਿਲਾਂ ਸੀ ਪਰ ਨੀਵੀਂ ਸੀ, ਬਹੁਤ ਛੋਟੀ ਸੀ, ਪਰ ਇਹ ਕਿੱਡੀ ਦੀਵਾਰ ਬਣਾਤੀ ਤੇ ਘੱਗਰ ਦੇ ਅੱਧ ਅੱਧ ਤੱਕ ਦੀਵਾਰ ਬਣਾਤੀ। ਹੁਣ ਇਹ ਜਿਹੜੀ ਘੱਗਰ ਦੇ ਅੱਧ ਤੱਕ ਦੀਵਾਰ ਬਣਾਈ ਆ, ਇਹਦੇ ਰਾਹੀਂ ਸਰਾਲਾ ਕਲਾਂ, ਸਰਾਲਾ ਖੁਰਦ, ਹੋਰ ਪਿੱਛੇ ਕਿੰਨੇ ਪਿੰਡਾਂ ਦੀ ਫਸਲ ਦਾ ਹੋਰ ਜਿੰਨਾ ਵੀ ਨੁਕਸਾਨ ਹੋਇਆ, ਉਹ ਸਾਰਾ ਇਲਾਕਾ ਰੋ ਰੋ ਪਿੱਟ ਪਿੱਟ ਕਹਿ ਰਿਹਾ ਕਿ ਇਹ ਦੀਵਾਰ ਕਰਕੇ ਸਾਡਾ ਨੁਕਸਾਨ ਹੋਇਆ, ਇੰਨਾ ਪਾਣੀ ਕਦੇ ਪਿੱਛੇ ਨਹੀਂ ਚੜ੍ਹਿਆ। ਸਵਾਲ ਇਹ ਹੈ ਪ੍ਰਸ਼ਾਸਨ ਤੋਂ ਕਿ ਇਹਦੀ ਦੀਵਾਰ ਦੀ ਪਰਮਿਸ਼ਨ ਕਿਹਨੇ ਦਿੱਤੀ ਬਣਾਉਣ ਦੀ? ਗੁਰਲਾਲ ਘਨੌਰ ਤੋਂ ਸਵਾਲ ਆ ਕਿ ਇਹਦੀ ਦੀਵਾਰ ਬਣਾਉਣ ਦੀ ਪਰਮਿਸ਼ਨ ਕਿਹਨੇ ਦਿੱਤੀ? ਜੇ ਪਰਮਿਸ਼ਨ ਦਿੱਤੀ ਆ ਤਾਂ ਪਰਮਿਸ਼ਨ ਦੀ ਕਾਪੀ ਦਿਓ, ਫਿਰ ਅਸੀਂ ਸਾਰੇ ਇਲਾਕੇ 'ਚ ਵੰਡਾਂਗੇ ਕਿ ਜਿਹਦੀ ਜਿੱਥੇ ਜ਼ਮੀਨ ਪੈਂਦੀ ਆ, ਜਿੱਥੇ ਜਿਹਨੂੰ ਲੋਟ ਲੱਗਦਾ, ਆਪਣੀਆਂ ਦੀਵਾਰਾਂ ਬਣਾਓ, ਇੱਦਾਂ ਦੀਆਂ ਕੰਧਾਂ ਬਣਾਓ, ਆਪਣੀ ਜ਼ਮੀਨ ਬਚਾਓ। ਪ੍ਰਸ਼ਾਸਨ ਦਾ ਕਿਸੇ ਨੂੰ ਇੱਕ ਨੱਕਾ ਨਹੀਂ ਲਾਉਣ ਦਿੰਦਾ, ਇੱਕ ਪੁਲੀ ਨਹੀਂ ਕਿਸੇ ਨੂੰ ਲਾਉਣ ਦਿੰਦਾ ਕਿ ਘੱਗਰ ਦੇ ਵਿੱਚ ਕੋਈ ਵੀ ਰੋਕ ਨਹੀਂ ਲਾਉਣੀ, ਤੇ ਐਡੀ ਰੋਕ ਲੱਗ ਕਿਵੇਂ ਗਈ? ਇਹਦੀ 100% ਪਰਮਿਸ਼ਨ ਨਹੀਂ ਹੋਏਗੀ। ਜੇ ਪਰਮਿਸ਼ਨ ਹੋਊਗੀ ਸਾਨੂੰ ਕਾਪੀ ਦਿਓ, ਫਿਰ ਅਸੀਂ ਇਲਾਕੇ 'ਚ ਵੰਡਾਂਗੇ, ਸਾਰੇ ਬੰਦੇ ਆਪਣੀਆਂ ਆਪਣੀਆਂ ਜ਼ਮੀਨਾਂ ਦੇ ਆਲੇ ਦੁਆਲੇ ਇੱਦਾਂ ਦੀਆਂ ਕੰਧਾਂ ਬਣਾਉਣ। ਇਸ ਗੁਰਲਾਲ ਘਨੌਰ ਨੇ, MLA ਨੇ, ਮੈਂ ਕੋਈ ਰਾਜਨੀਤੀ ਨਹੀਂ ਕਰ ਰਿਹਾ, ਜੇ ਤੁਸੀਂ ਆਪਣੀ ਜ਼ਮੀਨ ਬਚਾਉਣ ਲਈ ਪਿੰਡਾਂ ਦੇ ਪਿੰਡ ਡੋਬ ਦਿੱਤੇ ਅੱਗੇ ਘਨੌਰ ਹਲਕੇ ਦੇ, ਇਹ ਬਹੁਤੀ ਕੋਈ ਸਿਆਣਪ ਦਾ ਕੰਮ ਨਹੀਂ ਕੀਤਾ। ਇਹਦਾ ਜਵਾਬ ਤੁਹਾਨੂੰ ਹਰ ਪਿੰਡ ਤੋਂ, ਹਰ ਪਿੰਡ ਦੇ ਵਾਸੀ ਤੁਹਾਡਾ ਇਸ ਗੱਲ ਦਾ ਜਵਾਬ ਲੈਣਗੇ। ਤੇ ਜਿਹੜੀਆਂ ਟਰਾਲੀਆਂ ਤੇ ਤੁਸੀਂ ਚੜ੍ਹ ਕੇ ਅੱਜ ਹਲਕੇ ਦੇ ਵਿੱਚ ਤੁਸੀਂ ਲੋਕਾਂ ਦੇ ਰਾਸ਼ਨ ਵੰਡਦੇ ਫਿਰਦੇ ਹੋ, ਇਹ ਟਰਾਲੀਆਂ ਬਾਰੇ ਵੀ ਗੌਰ ਕਰੋ ਕਿ ਉਹੀ ਟਰਾਲੀਆਂ ਨੇ ਜਿਹੜੀਆਂ ਘਨੌਰ ਜਦੋਂ ਸ਼ੰਭੂ ਮੋਰਚਾ ਲੱਗਿਆ ਹੋਇਆ ਸੀ, ਸ਼ੰਭੂ ਉੱਥੇ ਕਿਸਾਨ ਮੋਰਚਾ ਲੱਗਿਆ ਹੋਇਆ ਸੀ, ਜਿਹੜੀਆਂ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ ਉੱਥੋਂ, ਕਿਸਾਨ ਹੁਣ ਤੱਕ ਰੋਂਦੇ ਫਿਰਦੇ ਨੇ। ਆਮ ਆਦਮੀ ਪਾਰਟੀ ਦੇ ਵਰਕਰਾਂ ਤੋਂ, ਅਹੁਦੇਦਾਰਾਂ ਦੇ ਘਰਾਂ ਤੋਂ ਇਹ ਟਰਾਲੀਆਂ ਜਿਹੜੀਆਂ ਚੋਰੀ ਦੀਆਂ ਮਿਲ ਰਹੀਆਂ ਨੇ। ਟਰਾਲੀ ਚੋਰ, ਟਰਾਲੀ ਚੋਰ ਕਹਿ ਕੇ ਲੋਕ ਅੱਜ ਤਾਅਨੇ ਮਾਰਦੇ ਨੇ। ਆ ਹੁਣੀ ਨਾਭੇ ਤੋਂ ਇੱਕ ਟਰਾਲੀ ਬਰਾਮਦ ਹੋਈ ਆ, ਉੱਥੇ ਨਗਰ ਕੌਂਸਲ ਦੀ ਪ੍ਰਧਾਨ ਆ, ਉਹਦੇ ਘਰ ਵਾਲੇ ਦੇ ਫਾਰਮ ਤੋਂ। ਸੋ ਇਹ ਹਾਲਾਤ ਨੇ। ਸੋ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਇਹ ਕੰਧ ਨੂੰ ਹਟਾਓ ਜਾਂ ਪਰਮਿਸ਼ਨ ਦਿਖਾਓ, ਨਹੀਂ ਇਹਦੇ ਤੇ ਅਕਾਲੀ ਦਲ ਵੱਡਾ ਜਿਹੜਾ ਉਹ ਸੰਘਰਸ਼ ਕਰੇਗਾ ਕਿ ਇਹ ਦੀਵਾਰ ਇੱਥੇ ਕਿਉਂ ਬਣੀ ਹੈ।